ਘਾਟ ਤੇ ਮਲਾਹਾਂ ਨੂੰ ਖਬਰ ਹੋਈ, ਗੁਰੂ ਗੋਬਿੰਦ ਨੇ ਆਉਣਾ ਹੈ। ਘਾਟ ਤੇ ਮਲਾਹਾਂ ਨੂੰ ਖਬਰ ਹੋਈ, ਗੁਰੂ ਗੋਬਿੰਦ ਨੇ ਆਉਣਾ ਹੈ। ਨਦੀਓਂ ਪਾਰ ਹੋਣ ਲਈ ਕਿਸੇ ਨਾ ਕਿਸੇ ਬੇੜੀ ਤੇ ਸਵਾਰ ਹੋਣ ਲਈ, ਨਦੀਓਂ ਪਾਰ ਹੋਣ ਲਈ ਕਿਸੇ ਨਾ ਕਿਸੇ ਬੇੜੀ ਤੇ ਸਵਾਰ ਹੋਣ ਲਈ ਗੁਰੂ ਗੋਬਿੰਦ ਨੇ ਆਉਣਾ ਹੈ। ਘਾਟ ਤੇ ਮਲਾਹਾਂ ਨੂੰ ਖਬਰ ਹੋਈ। ਜਾਣਦੇ ਸਨ ਗੁਰੂ ਦੇ ਬਰਕਤ ਵਾਲੇ ਸ਼ਾਹਾਨਾ ਠਾਠ ਨੂੰ, ਜਾਣਦੇ ਸਨ ਗੁਰੂ ਦੇ ਸ਼ਾਹਾਨਾ ਠਾਠ ਵਾਲੇ ਸ਼ਾਹਾਨਾ ਠਾਠ ਨੂੰ ਕਿ ਜਿਸ ਦੀ ਕਿਸ਼ਤੀ ਵਿੱਚ ਬਹਿਣਗੇ ਮਾਇਆ ਦੇ ਘਾਟੇ ਨਹੀਂ ਰਹਿਣਗੇ, ਕਿ ਜਿਸ ਦੀ ਕਿਸ਼ਤੀ ਵਿੱਚ ਬਹਿਣਗੇ ਮਾਇਆ ਦੇ ਘਾਟੇ ਨਹੀਂ ਰਹਿਣਗੇ। ਇੱਕ ਦੂਜੇ ਤੋਂ ਵੱਧ ਕੇ ਕੀਤੀਆਂ ਤਿਆਰੀਆਂ, ਇੱਕ ਦੂਜੇ ਤੋਂ ਵੱਧ ਕੇ ਕੀਤੀਆਂ ਤਿਆਰੀਆਂ, ਆਪੋ ਆਪਣੀਆਂ ਬੇੜੀਆਂ ਪੂੰਝੀਆਂ ਸਵਾਰੀਆਂ, ਅੰਦਰੋਂ ਬਾਹਰੋਂ ਰੰਗੀਆਂ, ਫੁੱਲਾਂ ਦੀਆਂ ਲੜੀਆਂ ਟੰਗੀਆਂ। ਆਏ ਗੁਰੂ ਸਭ ਤੋਂ ਸੋਹਣੀ ਬੇੜੀ ਬਾਬਤ ਪੁੱਛਿਆ, ਆਏ ਗੁਰੂ ਤਾਂ ਸਭ ਤੋਂ ਸੋਹਣੀ ਬੇੜੀ ਬਾਬਤ ਪੁੱਛਿਆ, ਇਹ ਕਿਸ ਦੀ ਹੈ ਭਾਈ? ਮੇਰੀ ਹੈ, ਮਾਲਕ ਮਲਾਹ ਨੇ ਦੱਸਿਆ। ਗੁਰੂ ਦੇ ਹੋਠਾਂ ਤੇ ਮੁਸਕਾਨ ਆਈ। ਇਹ ਕਿਸ ਦੀ ਹੈ ਭਾਈ? ਮੇਰੀ ਹੈ, ਮਾਲਕ ਮਲਾਹ ਨੇ ਦੱਸਿਆ। ਗੁਰੂ ਦੇ ਹੋਠਾਂ ਤੇ ਮੁਸਕਾਨ ਆਈ। ਫਿਰ ਦੂਸਰੀ ਤੀਸਰੀ ਕਿਸ਼ਤੀ ਬਾਬਤ ਉਹੀ ਪੁੱਛਿਆ, ਇਹ ਕਿਸ ਦੀ, ਉਹ ਕਿਸ ਦੀ? ਮਾਲਕ ਮਲਾਹਾਂ ਉਹੀ ਉੱਤਰ ਦੁਹਰਾਏ। ਹਰ ਵਾਰ ਗੁਰੂ ਹੋਠੀ ਮੁਸਕਰਾਏ। ਜਦ ਆਖਰੀ ਕਿਸ਼ਤੀ ਵੱਲ ਇਸ਼ਾਰਾ ਕਰ ਪੁੱਛਦੇ, ਉਹ ਬੇੜੀ ਕਿਸ ਦੀ ਹੈ? ਵੱਖਰੀ ਤਰ੍ਹਾਂ ਦਾ ਜਵਾਬ ਆਇਆ। ਜਦ ਆਖਰੀ ਬੇੜੀ ਵੱਲ ਇਸ਼ਾਰਾ ਕਰ ਪੁੱਛਦੇ, ਉਹ ਬੇੜੀ ਕਿਸ ਦੀ ਹੈ? ਤਾਂ ਵੱਖਰੀ ਤਰ੍ਹਾਂ ਦਾ ਜਵਾਬ ਆਇਆ, ਤੇਰੀ ਹੈ। ਗੁਰੂ ਦਾ ਸਾਰਾ ਵਜੂਦ ਮੁਸਕਰਾਇਆ, ਗੁਰੂ ਦਾ ਸਾਰਾ ਵਜੂਦ ਮੁਸਕਰਾਇਆ। ਤੇ ਤੂੰ ਕੌਣ ਭਾਈ? ਮੈਂ ਸੈਦਾ, ਜਿਸ ਨੂੰ ਤੁਸੀਂ ਇਸ ਕਾਰੇ ਲਾਇਆ। ਸੱਚੀਆਂ ਸਰਕਾਰਾਂ ਸੈਦੇ ਦੀ ਜਾਣੀ ਆਪਣੀ ਬੇੜੀ ਵਿੱਚ ਬੈਠ ਗਏ। ਸੱਚੀਆਂ ਸਰਕਾਰਾਂ ਸੈਦੇ ਦੀ ਜਾਣੀ ਆਪਣੀ ਬੇੜੀ ਵਿੱਚ ਬਹਿ ਗਈਆਂ। ਬੇਗਾਨੀਆਂ ਸਭ ਬੇੜੀਆਂ ਦੀਆਂ ਸਜਾਵਟਾਂ ਧਰੀਆਂ ਧਰਾਈਆਂ ਰਹਿ ਗਈਆਂ। ਸੈਦੇ ਦਾ ਧਿਆਨ ਇੱਕ ਟੱਕ ਗੁਰੂ ਦੇ ਮੁਖ ਤੇ, ਚਲਾਉਂਦਾ ਰਿਹਾ ਬੇੜੀ ਬੜੀ ਧੀਮੀ ਚਾਲ। ਕਾਹਲ ਗੁਰੂ ਨੂੰ ਵੀ ਨਾ ਸੀ, ਕਰਦੇ ਰਹੇ ਨਿੱਕੀਆਂ ਨਿੱਕੀਆਂ ਗੱਲਾਂ, ਪੁੱਛਦੇ ਰਹੇ ਉਹਦੇ ਘਰ ਪਰਿਵਾਰ ਦਾ ਹਾਲ। ਪਹੁੰਚ ਕੇ ਪਰਲੇ ਪਾਰ ਗੁਰੂ ਨੇ ਪੁੱਛਿਆ, ਭਾੜਾ ਕਿੰਨਾ ਸੈਦੇ ਭਾਈ? ਪਹੁੰਚ ਕੇ ਪਰਲੇ ਪਾਰ ਗੁਰੂ ਨੇ ਪੁੱਛਿਆ, ਭਾੜਾ ਕਿੰਨਾ ਸੈਦੇ ਭਾਈ? ਅੱਲਾ ਦੁਹਾਈ ਮੈਂ ਭਾੜਾ ਲਵਾਂ ਨਾ ਕਾਈ, ਅੱਲਾ ਦੁਹਾਈ ਮੈਂ ਭਾੜਾ ਲਵਾਂ ਨਾ ਕਾਈ। ਭਾਵੇਂ ਮੈਂ ਬੰਦਾ ਛੋਟਾ ਤੇ ਤੂੰ ਵੱਡ ਅਵਤਾਰ, ਫਿਰ ਵੀ ਸਾਡਾ ਦੋਹਾਂ ਦਾ ਇੱਕ ਹੈ ਕਾਰੋਬਾਰ।
ਭਾਵੇਂ ਮੈਂ ਬੰਦਾ ਛੋਟਾ, ਤੂੰ ਵੱਡ ਅਵਤਾਰ, ਫਿਰ ਵੀ ਸਾਡਾ ਦੋਹਾਂ ਦਾ ਇੱਕ ਹੈ ਕਾਰੋਬਾਰ, ਉਹ ਕਿਵੇਂ ਭਾਈ? ਭਾਵੇਂ ਮੈਂ ਬੰਦਾ ਛੋਟਾ, ਤੂੰ ਵੱਡ ਅਵਤਾਰ, ਫਿਰ ਵੀ ਸਾਡਾ ਦੋਹਾਂ ਦਾ ਇੱਕ ਹੈ ਕਾਰੋਬਾਰ, ਉਹ ਕਿਵੇਂ ਭਾਈ? ਜੋ ਮੇਰੇ ਕੋਲ ਆ ਕੇ ਇੱਕ ਪੈਸਾ ਹੈ ਭਾੜਾ ਦਿੰਦਾ, ਆਪਣੀ ਬੇੜੀ ਵਿੱਚ ਬਿਠਾ ਕੇ ਮੈਂ ਉਸ ਨੂੰ ਨਦੀਓਂ ਪਾਰ ਕਰਾਉਂਦਾ। ਸੁਣਿਆ ਤੇਰੇ ਕੋਲ ਵੀ ਜੋ ਹੈ ਆਉਂਦਾ, ਤੂੰ ਉਸ ਦਾ ਬੇੜਾ ਬੰਨੇ ਲਾਉਂਦਾ, ਭਵਜਲ ਪਾਰ ਕਰਾਉਂਦਾ। ਸੈਦੇ ਮਲਾਹ ਨੂੰ ਗੁਰੂ ਮਲਾਹ ਨੇ ਘੁੱਟ ਕੇ ਸੀਨੇ ਲਾਇਆ। ਸੈਦੇ ਮਲਾਹ ਨੂੰ ਗੁਰੂ ਮਲਾਹ ਨੇ ਘੁੱਟ ਕੇ ਸੀਨੇ ਲਾਇਆ। ਇੰਜ ਸੈਦੇ ਨੇ ਗੁਰ ਗੋਬਿੰਦ ਤੋਂ ਖੂਬ ਭਾੜਾ ਉਗਰਾਇਆ। ਇੰਜ ਸੈਦੇ ਮਲਾਹ ਨੇ ਗੁਰ ਗੋਬਿੰਦ ਤੋਂ ਖੂਬ ਭਾੜਾ ਉਗਰਾਇਆ।